ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰ ਦੇਣਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਅੱਜ ਜਿੰਨੇ ਵੀ ਸੂਟ ਦਿਖਾਵਾਂਗੇ ਸਾਰੇ ਰਾਮਟੈਕਸ ਦੇ ਦਿਖਾਵਾਂਗੇ, ਸਾਰੇ ਦੁਪੱਟਿਆਂ ਵਾਲੇ ਹੋਣਗੇ ਔਰ ਹੈਵੀ ਡਿਸਕਾਊਂਟ ਦੇ ਸੂਟ ਹੋਣਗੇ। ਇਹਨੂੰ ਡਿਸਕਾਊਂਟ ਨਾ ਸਮਝਿਓ ਜੀ, ਇਹਨੂੰ ਸਟਾਕ ਕਲੀਅਰੈਂਸ ਹੀ ਸਮਝੋ ਬਸ। ਆ ਲਓ।
ਸੂਟ ਸੋਹਣੇ ਬਹੁਤ ਹੈ।
ਬਹੁਤ ਜ਼ਿਆਦਾ ਸੋਹਣੇ ਸੂਟ ਹੈ।
ਸੱਚੀ।
ਵਾਹਿਗੁਰੂ। ਲਓ ਜੀ, ਗਲੇਸ, ਇਹਨੂੰ ਕੀ ਕਹਿੰਦੇ ਨੇ?
Glaze cotton.
Glace cotton, ਬਹੁਤ ਸੋਹਣਾ ਸਿਰਾ ਸੂਟ ਨੇ ਜੀ, ਜਮਾ ਸਿਰਾ।
ਬੜਾ ਸੋਹਣਾ ਸੂਟ ਹੈ।
ਹਾਂ ਲਓ। ਕਿਤੇ ਇਹ ਵੀ ਕਮੀ ਨਹੀਂ ਹੈਗੀ ਸੂਟ ਦੇ ਵਿੱਚ, ਨਾ ਤਾਂ ਕੱਪੜੇ 'ਚ ਕਮੀ ਆ, ਨਾ ਕੱਪੜੇ ਦੀ ਲੈਂਥ 'ਚ ਕਮੀ ਆ ਤੇ ਨਾ ਵਰਕ ਦੇ ਵਿੱਚ, ਪ੍ਰਿੰਟ ਦੇ ਵਿੱਚ ਕੋਈ ਕਮੀ ਹੈ। ਠੀਕ ਹੈ ਜੀ, ਬਹੁਤ ਸਿਰਾ ਸੂਟ ਹੈ, ਕਲਰ ਵੀ ਬਹੁਤ ਸੋਹਣਾ ਹੈ ਤੇ ਸਾਰਾ ਫਰੰਟ ਹੈ ਜਿਹੜਾ ਉਹਦੇ ਤੇ ਹੈਂਡ ਵਰਕ ਹੋਇਆ। ਵਾਹਿਗੁਰੂ। ਆ ਲਓ ਜੀ, ਇਹਦੀ ਬੈਕ ਸਾਈਡ ਦੇਖਿਓ, ਇਹ ਇਹਦੀ ਬੈਕ ਸਾਈਡ ਦਾ ਪ੍ਰਿੰਟ ਹੈ, ਬੈਕ ਸਾਈਡ ਦਾ ਬਾਰਡਰ ਮਿਲੂਗਾ, ਠੀਕ ਹੈ। ਤੇ ਉਸ ਤੋਂ ਅੱਗੇ ਤੁਹਾਨੂੰ ਬਾਜੂ ਦਾ ਇਹ ਵਾਲਾ ਸਟੱਫ ਮਿਲੂਗਾ, ਅੱਧਾ ਮੀਟਰ। ਬਾਜੂ ਅਲੱਗ ਤੋਂ ਆ ਬਾਜੂ, ਇੱਕ ਆ ਬਾਜੂ ਹੈ, ਠੀਕ ਹੈ ਜੀ। ਤੇ ਜਿਹੜੀ ਸਲਵਾਰ ਹੈ ਉਹ ਵੀ ਤੁਹਾਨੂੰ ਮਿਲੂਗੀ, ਲਸ਼ ਲਸ਼ ਕਰਦੀ ਸਲਵਾਰ ਹੈ ਗਲੇਸ ਕਾਟਨ ਦੀ। 3 ਮੀਟਰ ਸਲਵਾਰ ਹੋਊਗੀ ਤੇ 3 ਮੀਟਰ ਹੋਊਗੀ ਜੀ ਸ਼ਰਟ।
6 ਮੀਟਰ ਕੱਪੜਾ।
ਠੀਕ ਹੈ, 6 ਮੀਟਰ ਕੱਪੜਾ ਮਿਲੂਗਾ ਤੁਹਾਨੂੰ ਸੂਟ ਦਾ। ਸਾਰੀਆਂ ਕਸਰਾਂ ਕੱਢਤੀਆਂ ਇਹ ਸੂਟ ਨੇ। ਅੱਜ ਜਿੰਨੇ ਵੀ ਸੂਟ ਦਿਖਾਵਾਂਗੇ ਸਾਰੇ ਇਸੇ 6-6 ਮੀਟਰ ਦੇ ਹੀ ਜ਼ਿਆਦਾਤਰ ਹੋਣਗੇ। ਆਹ ਲਓ, ਚਨੋਨ ਦੇ ਦੁਪੱਟਿਆਂ ਨਾਲ ਆਉਣਗੇ।
ਚਿਨੋਨ ਦਾ ਦੁਪੱਟਾ।
ਰਾਮਟੈਕਸ ਦੇ ਸੂਟ ਹੋਣਗੇ, ਫੋਰ ਸਾਈਡ ਲੇਸ ਹੋਊਗੀ, 2.5-2.5 ਮੀਟਰ ਦੇ ਦੁਪੱਟੇ ਹੋਣਗੇ। ਆਹ ਲਓ ਜੀ, ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਨੇ, ਬਹੁਤ ਜ਼ਿਆਦਾ। ਲਓ। ਠੀਕ ਹੈ ਜੀ, ਐਨ ਪਏ ਨੇ ਹਲਕੇ ਦੁਪੱਟੇ। ਤੇ ਹੁਣ ਮੈਂ ਤੁਹਾਨੂੰ ਇਹਦੀ ਪ੍ਰਾਈਸ ਦੱਸ ਦਿੰਨੀ ਆ।
ਲੈਸ।
ਲਓ ਵੀ, ਲੈਸ ਦਿਖਾਈਏ। ਆ ਲਓ, ਇਹ ਵਾਲੀ ਲੇਸ ਲੱਗੀ ਹੋਈ ਹੈ। ਲਓ, ਪ੍ਰਾਈਸ ਦੇਖੋ, ਪਹਿਲਾਂ 2645 ਸੀ, ਅੱਜ ਇਹ ਸੂਟ ਤੁਹਾਨੂੰ 2345 ਦੇ ਵਿੱਚ ਮਿਲ ਰਿਹਾ, ਸ਼ਿਪਿੰਗ ਫ੍ਰੀ ਹੋਊਗੀ। 300 ਦਾ ਡਿਸਕਾਊਂਟ ਦੇ ਰਹੇ ਹਾਂ ਇਹਦੇ ਤੇ ਤੁਹਾਨੂੰ ਅਸੀਂ। ਲਓ ਜੀ, ਅਗਲਾ ਦੇਖੋ, ਉਦਾਂ ਹੀ ਹੈ ਜੀ ਸੇਮ ਜਿਵੇਂ ਤੁਸੀਂ ਪਹਿਲਾਂ ਦੇਖ ਲਿਆ। ਬੇਸ ਲਗਭਗ ਸੇਮ ਹੈ ਸਾਰਿਆਂ ਦਾ, ਵਿਚਲਾ ਜਿਹੜਾ ਪ੍ਰਿੰਟ ਹੈਗਾ ਉਹਦਾ ਥੋੜਾ ਥੋੜਾ ਕਲਰ ਫਰਕ ਪਈ ਜਾਂਦਾ, ਡਿਜ਼ਾਈਨਿੰਗ ਸੇਮ ਆਊਗੀ ਸਾਰਿਆਂ ਦੀ। ਠੀਕ ਹੈ ਜੀ, ਸੇਮ ਪ੍ਰਾਈਸ ਆਊਗੀ ਤੇ ਸੇਮ ਹੀ ਦੁਪੱਟਾ ਆਊਗਾ ਇਹਦੇ 'ਚ ਵੀ। ਫਿਰ ਵੀ ਖੋਲ ਦੇਣੀ ਆ, ਥੋੜਾ ਜਿਹਾ ਤੁਹਾਨੂੰ ਆਈਡੀਆ ਜਿਹਾ ਹੋ ਜਾਂਦਾ। ਆਹ ਲਓ, ਠੀਕ ਹੈ, ਇਹਦੇ 'ਚ ਥੋੜਾ ਜਿਹਾ ਰਸਟ ਕਲਰ ਹੈ, ਉਹਦੇ 'ਚ ਥੋੜਾ ਜਿਹਾ ਪਿੰਕ ਕਲਰ ਸੀ। ਠੀਕ ਹੈ ਜੀ, ਆਹੀ ਫਰਕ ਹੈ ਬਸ। 2345 ਰੁਪਏ।
ਸੂਟ ਬਹੁਤ ਸੋਹਣੇ।
ਅਗਲਾ ਦੇਖ ਲਓ, ਇਹਦੇ ਵਿੱਚ ਥੋੜਾ ਮਹਿੰਦੀ ਕਲਰ ਹੈ, ਬਸ ਇੰਨਾ ਕੁ ਡਿਫਰੈਂਸ ਰੱਖ ਲਿਓ ਤੁਸੀਂ। ਬਾਕੀ ਸਾਰਾ ਕੁਝ ਸੇਮ ਹੀ ਆ ਹੂਬਹੂ। ਸਾਰੇ ਗਲੇਸ ਕਾਟਨ ਦੇ ਸੂਟ ਆ, ਸਾਰੇ ਰਾਮਟੈਕਸ ਦੇ ਸੂਟ ਆ। ਸਾਰਿਆਂ ਦੇ ਫਰੰਟ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੂਗਾ, ਸਿੱਪੀ ਵਰਕ ਪਲੱਸ ਨਾਟ ਵਰਕ, ਤੇ ਬੈਕ ਸਾਈਡ ਤੇ ਵੀ ਇਦਾਂ ਦਾ ਹੀ ਪ੍ਰਿੰਟ ਮਿਲੂਗਾ। ਇਹ ਵਾਲੀ ਸਲਵਾਰ ਹੈ, ਬੇਸ ਕਲਰ ਸਭ ਦਾ ਸੇਮ ਆਊਗਾ। ਇਹ ਦੁਪੱਟਾ 2345। ਲਓ ਜੀ, ਅਗਲਾ ਦੇਖੋ। ਹਾਂ ਲਓ।
ਸੂਟ ਤਾਂ ਸਾਰੇ ਹੀ ਚੜ੍ਹਦੇ ਚੜ੍ਹਦੇ ਆ।
ਲਓ ਜੀ, ਚੜ੍ਹਦੇ ਤੋਂ ਚੜ੍ਹਦੇ ਆ। ਆਹ ਲਓ।
ਸੱਚੀ।
ਲਓ ਜੀ, ਆਹ ਉੱਪਰ ਆ ਜਾਊਗਾ ਤੁਹਾਡੇ ਨੈਕ ਤੇ, ਠੀਕ ਹੈ, ਤੇ ਆਹ ਰਹਿ ਜਾਊਗਾ ਜੀ ਤੁਹਾਡਾ ਘੇਰੇ ਤੇ ਫਲਾਵਰ। ਸਾਰਿਆਂ ਤੇ ਹੈਂਡ ਵਰਕ, ਫਿਰ ਹੈਵੀ ਹੈਂਡ ਵਰਕ ਤੁਹਾਨੂੰ ਆਹ ਘੇਰੇ ਤੇ ਮਿਲੂਗਾ। ਬਹੁਤ ਸੋਹਣੇ ਸੂਟ ਆ, ਬਹੁਤ ਜ਼ਿਆਦਾ ਸਿਰਾ ਸੂਟ ਨੇ ਜੀ। ਆਹ ਲਓ, ਬੈਕ ਸਾਈਡ ਦੇਖੋ, ਬੈਕ ਸਾਈਡ ਤੇ ਆਹ ਘੇਰੇ ਦਾ ਪ੍ਰਿੰਟ ਆ ਆਹ ਵਾਲਾ, ਠੀਕ ਹੈ, ਤੇ ਨੀਚੇ ਬਾਜੂ ਮਿਲਣਗੀਆਂ। ਇਹ ਅੱਧਾ ਮੀਟਰ ਕੱਪੜਾ ਜਿਹੜਾ ਇਹ ਬਾਜੂ ਲਈ ਅਲੱਗ ਤੋਂ ਹੈ, ਇਸ ਲਈ ਬਾਜੂ ਦੇ ਵਿੱਚ ਜੋੜ ਨਹੀਂ ਪਊਗਾ ਕਿਤੇ ਵੀ, ਠੀਕ ਹੈ। ਆਹ ਹੈਗੀ ਹੈ ਜੀ ਸਲਵਾਰ। ਸਲਵਾਰਾਂ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਨੇ, ਪੂਰੀਆਂ ਘੈਂਟ ਸਲਵਾਰਾਂ ਨੇ ਤੇ ਘੈਂਟ ਹੀ ਦੁਪੱਟੇ ਆ ਨਾਲ। ਲਓ ਜੀ, ਹੁਣ ਦੁਪੱਟਾ ਦੇਖੋ ਇਹਦਾ, ਇਹ ਸਾਰੇ ਚਨੋਨ ਦੇ ਦੁਪੱਟੇ ਆ। ਇਹ ਲਓ।
ਰਾਮਟੈਕਸ ਦੇ ਆ।
ਲਓ ਜੀ, ਸਾਰੇ ਰਾਮਟੈਕਸ ਦੇ ਆ ਤੇ ਸਾਰੇ ਲਸ਼ ਲਸ਼ ਕਰਦੇ ਆ। ਫੋਰ ਸਾਈਡ ਲੇਸ ਵੀ ਆ ਸਭ ਦੇ। ਕੱਪੜਾ 6-6 ਮੀਟਰ। ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਹੈ।
ਉਹੀ ਹੈ ਤਾਂ।
ਇਹਦਾ ਦੁਪੱਟਾ ਕਿੱਥੇ ਰੱਖਤਾ?
ਵਿੱਚ ਹੀ ਹੋਣਾ।
ਆਹ ਲਓ ਜੀ, ਇਹ ਅਗਲਾ ਸੂਟ ਹੈ, ਕਲਰ ਨੋਟ ਕਰ ਲਿਓ। ਹੁਣ ਇਹ ਵਾਲਾ ਕਲਰ ਆ ਗਿਆ ਉਸੇ ਵਿੱਚ ਹੀ ਜਿਹੜਾ ਤੁਹਾਨੂੰ ਹੁਣੇ ਦਿਖਾ ਕੇ ਹਟੀ ਹਾਂ, ਉਹਦੇ ਵਿੱਚ ਇਹ ਵਾਲਾ ਕਲਰ ਆ ਗਿਆ, ਠੀਕ ਹੈ। ਬੜਾ ਸੋਹਣਾ ਜਿਹਾ ਕਲਰ ਹੈਗਾ।
ਹੂੰ।
ਸਹੀ ਆ ਰਿਹਾ? ਹਾਂ, ਸਹੀ ਆ ਰਿਹਾ ਸੂਟ ਦਾ ਕਲਰ ਬਿਲਕੁਲ, ਤੇ ਸੇਮ ਹੀ ਆਊਗਾ। ਮੈਂ ਤੁਹਾਨੂੰ ਬੈਕ ਸਾਈਡ ਹਾਂ ਦਿਖਾਤੀ ਸੀਗੀ, ਆ ਬਾਰਡਰ ਹੈ ਬੈਕ ਸਾਈਡ ਤੇ, ਤੇ ਬਾਜੂ ਦਾ ਕੱਪੜਾ ਅਲੱਗ ਤੋਂ ਹੈ। ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਚਨੋਨ ਦਾ ਦੁਪੱਟਾ, ਉਦਾਂ ਹੀ ਫਲਾਵਰ ਜਿਵੇਂ ਤੁਸੀਂ ਹੁਣੇ ਸੂਟ ਦੇਖ ਕੇ ਹਟੇ ਆ ਇਹ ਤੋਂ ਪਹਿਲਾਂ ਵਾਲਾ, ਉਹਦੇ ਨਾਲ ਦਾ ਸੂਟ ਹੈ। ਹਾਂ ਲਓ ਜੀ, ਅਗਲਾ ਸੂਟ ਦਿਖਾਉਣੀ ਹੈ। ਜਿਹੜੀ ਭੈਣ ਥੋੜਾ ਜਿਹਾ ਡਾਰਕ ਪਸੰਦ ਕਰਦੀ ਹੈ, ਇਹ ਵੀ ਗਲੇਸ ਕਾਟਨ 'ਚ ਹੀ ਹੈ।
ਬਹੁਤ ਸੋਹਣਾ ਸੂਟ ਹੈ ਵਿਆਹ ਸ਼ਾਦੀ ਵਾਲਾ।
ਆਹ ਲਓ, ਪੈਚ ਵਰਕ ਹੋਇਆ ਹੋਇਆ, ਬਹੁਤ ਸੋਹਣਾ ਸੂਟ ਹੈ, ਸਿਰਾ ਸੂਟ ਹੈ, ਬੋਟਲ ਗ੍ਰੀਨ ਕਲਰ ਹੈ। ਠੀਕ ਹੈ ਜੀ, ਘੇਰਾ ਦੇਖ ਲਓ, ਸਾਰੇ ਤੇ ਵਰਕ ਦਾ ਟੱਚ ਹੈ, ਜਿੰਨਾ ਵੀ ਦੇਖ ਰਹੇ ਹੋ ਤੁਸੀਂ ਪੈਚ ਵਰਕ ਹੈ, ਸਾਰਾ ਪੈਚ ਲੱਗੇ ਹੋਏ ਨੇ। ਔਰ ਇਹ ਵਾਲਾ ਦੇਖ ਲਓ ਤੁਸੀਂ, ਬਹੁਤ ਸੋਹਣਾ ਬਰੀਕ ਵਰਕ ਹੋਇਆ ਹੋਇਆ ਘੇਰੇ ਤੇ ਵੀ। ਬੈਕ ਸਾਈਡ ਦੇਖੋ, ਉਦਾਂ ਹੀ ਰਹੂਗੀ, ਕੋਈ ਮਤਲਬ ਕਿ ਬਾਰਡਰ ਵਗੈਰਾ ਨਹੀਂ ਹੈਗਾ ਇਹਦੇ ਤੇ। 5 ਮੀਟਰ ਰਨਿੰਗ ਦੇ ਵਿੱਚ ਸੂਟ ਆਊਗਾ ਜੀ ਤੁਹਾਡੇ ਕੋਲ, ਇਹ ਸਾਰਾ ਇਸ ਤਰ੍ਹਾਂ ਹੀ ਹੈ। ਤੇ ਹੁਣ ਦੁਪੱਟਾ ਦੇਖੋ, ਬਹੁਤ ਸੋਹਣਾ ਸਿਰਾ ਦੁਪੱਟਾ ਹੈ,
ਬਹੁਤ ਸੋਹਣਾ ਦੁਪੱਟਾ।
ਬਹੁਤ ਸੋਹਣਾ ਦੁਪੱਟਾ ਹੈ। ਲਓ, ਬਹੁਤ ਹੀ ਸੋਹਣਾ ਕਲਰਫੁਲ ਜਿਹਾ ਦੁਪੱਟਾ। ਠੀਕ ਹੈ ਜੀ, ਚਨੋਨ ਦੇ ਵਿੱਚ ਦੁਪੱਟਾ ਔਰ ਇਹਦੇ ਨਾਲ ਪਾਈਪਿੰਗ ਕੱਢੀ ਹੋਈ ਹੈ, ਸਕੈਲਪਿੰਗ ਵੀ ਕਹਿ ਦਿੰਦੇ ਇਹਨੂੰ ਆਪਾਂ। ਠੀਕ ਹੈ ਜੀ, ਇਹਦੀ ਪ੍ਰਾਈਸ ਹੈਗੀ ਹੈ 2250। ਇਹ ਸੂਟ ਤੁਹਾਨੂੰ 2250 ਦੇ ਵਿੱਚ ਮਿਲ ਜਾਣਾ ਫ੍ਰੀ ਸ਼ਿਪਿੰਗ ਨਾਲ। ਅਗਲਾ ਦੇਖੋ, ਇਹ ਵੀ ਗਲੇਸ ਕਾਟਨ 'ਚ ਹੀ ਹੈ। ਜਿਹੜਾ ਹੁਣ ਮੌਸਮ ਸ਼ੁਰੂ ਹੋਣਾ ਨਾ ਜੀ, ਗਰਮੀ ਤਾਂ ਗਈ ਸਮਝ ਲਓ, ਹੁਣ ਜਿਹੜਾ ਮੌਸਮ ਆ ਰਿਹਾ ਉਹਦੇ ਲਈ ਇਹ ਸੂਟ ਬੈਸਟ ਰਹਿਣਗੇ। ਆਹ ਲਓ, ਗਲੇਸ ਕਾਟਨ ਦੇ ਵਿੱਚ ਸੂਟ ਹੈ, ਘੇਰਾ ਦੇਖ ਲਓ, ਇਹ ਤੇ ਵਰਕ ਹੋਇਆ ਵਾ ਸਾਰੇ ਇਹਦੇ ਤੇ, ਆ ਜੋ ਵੀ ਤੁਹਾਨੂੰ ਦਿਖ ਰਿਹਾ ਤੇ ਆ ਵੀ ਵਰਕ ਹੋਇਆ ਵਾ। ਠੀਕ ਹੈ ਜੀ, ਤੇ ਆਹ ਵਾਲੇ ਤੇ ਲੇਸ ਲੱਗੀ ਹੋਈ ਹੈ। ਤੇ ਬੈਕ ਸਾਈਡ ਦੇਖੋ, ਬੈਕ ਸਾਈਡ ਇਹਦੀ ਇਦਾਂ ਚੈੱਕ ਦੇ ਵਿੱਚ ਰਹੂਗੀ, 2.5 ਮੀਟਰ ਦੀ ਸ਼ਰਟ ਰਹੂਗੀ ਔਰ ਇਹ ਹੈਗੀ ਹੈ ਸਲਵਾਰ ਜਿਹੜੀ 3 ਮੀਟਰ ਦੀ ਹੋਊਗੀ। ਠੀਕ ਹੈ, ਸਲਵਾਰ ਸ਼ਰਟ ਹੈ ਜਿਹੜੀ ਉਹ 2.5 ਪਲੱਸ ਹੋਊਗੀ, 2.5 ਤੋਂ ਜ਼ਿਆਦਾ ਹੋਊਗੀ। ਦੁਪੱਟਾ ਇਹਦਾ ਵੀ ਚਨੋਨ ਦੇ ਵਿੱਚ ਹੀ ਆਊਗਾ। ਹਾਂ, ਇਹ ਵਾਲਾ ਦੁਪੱਟਾ ਰਹੂਗਾ ਇਹਦੇ ਨਾਲ। ਮੈਨੂੰ ਲੱਗਦਾ ਮੈਂ ਪੁੱਠਾ ਪਾਸਾ ਦਿਖਾ ਰਹੀ ਹਾਂ, ਸਿੱਧਾ।
ਨਹੀਂ, ਸਿੱਧਾ, ਉਹੀ ਸਿੱਧਾ ਸੀ।
ਹਾਂ, ਕਲਰਫੁਲ ਜਿਹਾ ਬੜਾ ਹੀ ਸੋਹਣਾ ਜਿਹਾ ਦੁਪੱਟਾ ਹੈਗਾ। ਲਓ, ਇਹ ਸੂਟ ਤੁਹਾਨੂੰ ਮਿਲੂਗਾ ਜੀ 2450 ਚ ਫ੍ਰੀ ਸ਼ਿਪਿੰਗ ਨਾਲ। ਅਗਲਾ ਦੇਖੋ, ਇਹ ਕਾਟਨ ਦੇ ਵਿੱਚ ਹੈ, ਬਹੁਤ ਸੋਹਣਾ ਸੂਟ ਹੈ ਵੀ। ਹਾਂ ਲਓ ਜੀ, ਚੈੱਕ ਹੈਗੀ ਹੈ ਕਾਟਨ, ਹੈਂਡ ਵਰਕ ਹੋਇਆ ਹੋਇਆ ਫਲਾਵਰਸ ਦੇ ਉੱਪਰ ਔਰ ਇਹ ਫਲਾਵਰ ਤੁਹਾਨੂੰ ਘੇਰੇ ਤੇ ਮਿਲੂਗਾ ਇੱਕ ਆਹ ਵੱਡਾ ਸਾਰਾ, ਸਾਰੇ ਤੇ ਹੈਂਡ ਵਰਕ ਹੋਇਆ ਹੋਇਆ। ਠੀਕ ਹੈ, ਤੇ ਸਭ ਤੋਂ ਵੱਡੀ ਗੱਲ ਕਿ ਇਹਦਾ ਜਿਹੜਾ ਆਹ ਵਾਲਾ ਘੇਰਾ ਹੈ ਬਹੁਤ ਸੋਹਣਾ ਨੈਟ ਵਾਲਾ।
ਬਹੁਤ ਸੋਹਣਾ।
ਠੀਕ ਹੈ ਜੀ, ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ ਕਾਟਨ ਦੀ, ਕੈਮਰਿਕ ਕਾਟਨ ਦੀ ਸਲਵਾਰ ਹੈ ਤੇ ਕੈਮਰਿਕ ਕਾਟਨ ਦੇ ਵਿੱਚ ਹੀ ਤੁਹਾਨੂੰ ਇਹ ਸ਼ਰਟ ਮਿਲੂਗਾ। ਸੂਟ ਬਹੁਤ ਸੋਹਣਾ ਤੇ ਨਾਲ ਦੁਪੱਟਾ ਹੈਗਾ ਪਿਓਰ ਮਸਲੀਨ ਦਾ, ਐਨ ਗੰਢੇ ਦੀ ਪੱਤ ਵਰਗਾ ਹਲਕਾ।
ਲਓ ਜੀ, ਕਲਰ ਹੈਗਾ ਸੀ ਗ੍ਰੀਨ। ਠੀਕ ਹੈ, ਕਲਰ ਸਹੀ ਆ ਰਿਹਾ ਹੁਣ। ਸਿਰ ਤੇ ਟਿਕਣ ਵਾਲੇ ਦੁਪੱਟੇ ਨੇ।
ਸਹੀ ਹੈ।
2650 ਦਾ ਸੀ, ਅੱਜ 2350 ਚ ਮਿਲੂਗਾ, 300 ਦਾ ਡਿਸਕਾਊਂਟ ਹੈ। ਅਗਲਾ ਦੇਖ ਲਓ ਕਲਰ, ਇਹਦੇ ਵਿੱਚ ਹੀ ਹੈ ਜਿਹੜਾ ਹੁਣ ਤੁਸੀਂ ਦੇਖ ਚੁੱਕੇ ਹੋ, ਉਹਦੇ 'ਚ ਇਹ ਵਾਲਾ ਕਲਰ ਹੈ। ਲਾਈਟ ਜਿਹਾ ਕਲਰ ਹੈਗਾ, ਹਲਕਾ ਜਿਹਾ। ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਨੈਕ ਤੇ ਸਲਵਾਰ ਦੇਖ ਲਓ, ਇਹ ਵਾਲੀ ਸਲਵਾਰ ਹੈ ਇਹਦੇ ਨਾਲ। ਬੈਕ ਸਾਈਡ ਬਿਲਕੁਲ ਹੀ ਇਦਾਂ ਹੀ ਰਹੂਗੀ ਚੈੱਕ ਦੇ ਵਿੱਚ, ਪਲੇਨ। ਬੈਕ ਸਾਈਡ ਤੇ ਹੋਰ ਕੋਈ ਬਾਰਡਰ ਵਗੈਰਾ ਨਹੀਂ ਹੈਗਾ। ਦੇਖ ਵੀ ਲੈਨੇ ਆਪਾਂ। ਹਾਂ, ਹੈਗਾ ਉਹ ਬਾਜੂ ਤੇ ਹੈ, ਕੱਲੇ ਬਾਜੂ ਤੇ ਫਲਾਵਰ ਹੈ। ਠੀਕ ਹੈ, ਬਾਕੀ ਚੈੱਕ ਦੇ ਵਿੱਚ ਹੀ ਰਹੂਗੀ। ਇਹ ਹੈਗੀ ਹੈ ਇਹਦੇ ਨਾਲ ਮਸਲੀਨ ਦਾ ਦੁਪੱਟਾ ਇਹਦੇ ਨਾਲ ਤੇ ਪ੍ਰਾਈਸ 2350 ਰੁਪਏ। ਲਓ ਜੀ, ਇੱਕ ਸੂਟ ਆਪਾਂ ਹੋਰ ਦਿਖਾ ਦਈਏ ਤੁਹਾਨੂੰ। ਇਹ ਰਾਮਟੈਕਸ ਦਾ ਤਾਂ ਨਹੀਂ ਹੈਗਾ, ਪਰ ਬਹੁਤ ਜ਼ਿਆਦਾ ਵਿਸਕੋਸ ਦੇ ਵਿੱਚ ਸ਼ਿਮਰ ਹੈਗੀ ਹੈ ਇਹ। ਆਹ ਲਓ, ਵਿਸਕੋਸ, 100% ਵਿਸਕੋਸ ਸ਼ਿਮਰ, ਬਹੁਤ ਸੋਹਣਾ ਸੂਟ ਹੈ। ਤੇ ਨਾਲ ਇਹ ਹੈਗੀ ਹੈ ਸਿਲਕ ਦੀ ਸਲਵਾਰ, ਸਿਲਕ ਦੀ ਸਲਵਾਰ ਤੇ ਮਸਲੀਨ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਹਾਂ, ਕਲਰ ਬਹੁਤ ਪਿਆਰਾ ਸੂਟ ਦਾ, ਬਾਰਡਰ ਹੈ ਇਹਦਾ। ਠੀਕ ਹੈ ਜੀ। ਤੇ ਕੱਟ ਵਰਕ ਹੋਇਆ ਪਿਆ। ਲਓ, ਇੱਕ ਗੱਲ ਹੋਰ ਭੁੱਲ ਹੀ ਗਏ ਸੀ, ਕੱਟ ਵਰਕ ਵੀ ਹੋਇਆ ਪਿਆ ਇਹਦੇ ਤੇ।
ਹਾਂ ਲੈ।
ਠੀਕ ਹੈ, ਨਹੀਂ ਬਾਜੂ ਤੇ ਵੀ ਹੈ ਤੇ ਘੇਰੇ ਤੇ ਵੀ ਹੈ।
ਮੂਹਰੇ ਹੋਇਆ।
2250 ਦੇ ਵਿੱਚ ਆ ਜਾਊਗਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।